7 ਤੋਂ 8 ਕਿੱਲੇ ਹੈਗੇ ਆ ਵਿਕਾਊ ਜੀ।
ਸੱਤ ਕੁਆਲਿਟੀ ਲੱਗੀ ਹੋਈ ਆ, ਦੇਖੋ ਦਾਣਾ ਜਿਹੜਾ ਇਸ ਤਰੀਕੇ ਦਾ ਇਹਦੇ ਵਿੱਚ ਬਣ ਕੇ ਤਿਆਰ ਹੋ ਗਿਆ ਹਨਾ।
ਛੱਲੀ ਬਈ ਪੂਰੀ ਜ਼ਬਰਦਸਤ, ਮੰਨ ਲਾ ਛੱਲੀਆਂ ਦੋ ਦੋ ਆ, ਪਰ ਤਿਆਰ ਇੱਕ ਵਧੀਆ ਟੌਪ ਦੀ ਆ।
ਹਾਂ, ਟਾਂਡਾ ਦੇਖੋ, ਤੁਹਾਨੂੰ ਮੈਂ ਇੱਕ ਟਾਂਡਾ ਦਿਖਾਉਣਾ ਆਪਾਂ, ਮੇਨ ਹੁੰਦਾ ਨਾ ਵੀ ਇਹ ਵੀ ਚੀਜ਼।
ਤੇ ਸਾਰੇ ਦੇ ਸਾਰੇ ਟਾਂਡਿਆਂ ਦੀ ਬਈ ਐਰਜੀ ਗਰੋਥ ਆ, ਐ ਨਹੀਂ ਵੀ ਕੋਈ ਇੱਕ ਅੱਧਾ ਟਾਂਡਾ ਆਪਾਂ ਦਿਖਾ ਦਈਏ, ਵਿੱਚ ਵੜ ਕੇ ਕੋਈ ਆ ਕੇ ਚੈੱਕ ਕਰ ਸਕਦਾ।
ਹੂੰ ਹਾਂ
ਕਰਦੇ ਸੀ ਝੇਡਾਂ, ਪਰ ਐਨ ਦਾਤਾ ਨੇ ਕਿਰਪਾ ਕਰੀ ਕਿ ਕਣਕ ਬਹੁਤ ਟੌਪ ਦੀ ਹੋਈ ਬਾਈ।
ਹੂੰ
ਤੇ ਤਾਂ ਮੇਰੇ ਹੀ ਆ, ਖੇਤ ਆ ਟੱਪੇ ਹੀ ਖੜਾ ਕੰਮ।
ਕਿਆ ਬਾਤ ਆ ਬਾਈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਨਾ ਮੱਕੀ ਲੈ ਕੇ ਆਏ ਆ ਬਾਈ। silage ਦਾ ਜਿਹੜਾ ਸੀਜ਼ਨ ਚੱਲੀ ਜਾਂਦਾਗਾ ਹੁਣ, ਜਿਹੜੇ ਡੇਅਰੀ ਫਾਰਮ ਵਾਲੇ ਭਰਾ ਆਪਣੇ ਉਹ ਮੱਕੀ ਦਾ ਅਚਾਰ ਪਾ ਰਹੇ ਆ, ਪਰ ਇਸ ਵਾਰ ਮੱਕੀ ਦੀ ਜਿਹੜੀ ਬਜਾਂਦ ਆ ਉਹ ਬਹੁਤ ਘੱਟ ਹੋਈ ਆ। ਜੇ ਮੱਕੀ ਹੋਈ ਆ ਤਾਂ ਉਹਦੇ ਛੱਲੀਆਂ ਨਹੀਂ ਹੈਗੀਆਂ, ਜੇ ਛੱਲੀਆਂ ਨੇ ਤਾਂ ਉਹਨਾਂ ਦੇ ਦਾਣੇ ਨਹੀਂ ਹੈਗੇ। ਤਾਂ ਅੱਜ ਆਪਾਂ ਤੁਹਾਡੇ ਵਾਸਤੇ ਪੂਰੀ ਐ ਟੌਪ ਦੀ ਜਿਹੜੀ ਮੱਕੀ ਆ ਉਹ ਲੈ ਕੇ ਆਏ ਆ। ਬਾਕੀ ਸਾਰੀ ਗੱਲਬਾਤ ਕਰਦੇ ਆ ਬਾਈ, ਜਿਹੜੇ ਵੀ ਨੇੜੇ ਦੇ ਪਿੰਡ ਹੋਣਗੇ ਬਾਈ ਨੂੰ ਬੁੱਕ ਕਰ ਲਿਓ ਤੁਸੀਂ ਮੱਕੀ, ਠੀਕ ਹੈ ਜੀ। ਤੇ ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਪਿੰਡ, ਲੋਕੇਸ਼ਨ ਦੱਸ ਦਈਏ ਆਪਾਂ।
ਪਿੰਡ ਬਾਈ ਜੀ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ ਤੇ ਨੇੜੇ ਥਰਮਲ ਪਲਾਂਟ।
ਲਹਿਰਾ ਮੁਹੱਬਤ ਬਠਿੰਡੇ ਜ਼ਿਲ੍ਹੇ ਦੇ ਵਿੱਚ ਹਨਾ।
ਹਾਂਜੀ।
ਤੇ ਆਸੇ-ਪਾਸੇ ਬਾਈ ਜਿਹੜੇ ਵੀ ਮਿੱਤਰ ਪਿਆਰੇ ਹੋਣਗੇ ਬਾਈ ਨਾਲ ਕੰਟੈਕਟ ਕਰ ਲਿਓ ਜੇ ਕਿਸੇ ਨੂੰ ਮੱਕੀ ਚਾਹੀਦੀ ਹੋਈ। ਬਾਈ ਮੱਕੀ ਦੀ ਕਿਹੜੀ ਵੈਰਾਈਟੀ ਕਿਹੜੀ ਆਪਣੇ ਕੋਲੇ?
ਇਹ ਰਾਸ਼ੀ ਦੀ ਆਈ 30 33।
30 33 ਹੈ ਇਹ।
ਹਾਂਜੀ।
ਤੇ ਕਿੰਨੀ ਤਰੀਕ ਨੂੰ ਬਜਾਂਦ ਹੋਈ ਸੀ ਬਾਈ ਇਹਦੀ?
ਇਹ ਬਾਈ 1 ਮਈ ਨੂੰ।
1 ਮਈ ਨੂੰ, ਜਾਣੀ ਕਿ ਹੁਣ ਆਪਣੇ ਕੋਲੇ ਹੋ ਗਏ ਇਹਦੇ 82 83 ਦਿਨ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਜਾਣੀ ਹੁਣ ਕਿੰਨਾ ਕੁ ਟਾਈਮ ਲੈ ਜੂ ਬਾਈ?
ਹੁਣ ਬਾਈ 5 ਤੋਂ 7 ਕੁ ਦਿਨ ਲੈ ਜੂ ਫਿਲਹਾਲ।
5 ਤੋਂ 7 ਦਿਨ ਲੈ ਜੂ ਹਨਾ।
ਹਾਂ, ਹੱਦ।
ਠੀਕ ਹੈ। ਕਿੰਨਾ ਵਾਹਣਾ ਬਾਈ, ਕਿੰਨੀ makki vikau ਆਪਣੇ ਕੋਲ ਇੱਥੇ?
ਇਹ ਬਾਈ 7 ਤੋਂ 8 ਕਿੱਲੇ ਹੈਗੇ ਆ ਵਿਕਾਊ ਜੀ। 8 ਕਿੱਲੇ ਵਾਹਣ ਆਈ ਇਹ, ਸ਼ਾਇਦ ਕੋਨਾ ਕੁਛ ਆਪ ਪਾਵਾਂਗੇ।
7 ਤੋਂ 8 ਕਿੱਲੇ। ਠੀਕ ਹੈ ਬਾਈ, ਯਾਨੀ ਕਿ 7-8 ਕਿੱਲੇ ਵਾਹਣ ਹੈਗੇ ਆ ਬਾਈ।
ਹਾਂ ਹੈਗੇ ਆ, ਹਾਂਜੀ।
ਠੀਕ ਹੈ। ਲੈ ਵੀ ਸੱਜਣੋ, ਜੇ ਕਿਸੇ ਨੂੰ ਚਾਹੀਦੀ ਨਾ 7-8 ਕਿੱਲੇ ਵਾਹਣ ਬਾਈ makki vikau ਆ ਚਾਰ ਵਾਲੀ, ਠੀਕ ਹੈ ਜੀ। ਤੇ ਬਾਈ ਆਪਾਂ ਕੁਆਲਿਟੀ ਦਿਖਾ ਦਈਏ ਹਨਾ ਇੱਕ ਵਾਰੀ ਵੀ ਆਪਣੇ ਅਸਲ ਆਪਣੇ ਕੋਲੇ ਕੁਆਲਿਟੀ ਹੈ ਜਿਹੜੀ ਉਹ ਕਿਸ ਤਰੀਕੇ ਦੀ ਹੈ ਹਨਾ।
ਹਾਂ, ਕੁਆਲਿਟੀ ਦਿਖਾ ਦਿੰਦੇ ਆ ਬਾਈ। ਬਿਲਕੁਲ ਜੀ।
ਛੱਲੀਆਂ ਜਿਹੜੀਆਂ ਦੋਸਤੋ ਇਹਦੇ ਵਿੱਚ ਪੂਰੀਆਂ ਕੁਆਲਿਟੀ ਲੱਗੀ ਹੋਈ ਆ। ਦੇਖੋ ਦਾਣਾ ਜਿਹੜਾ ਇਸ ਤਰੀਕੇ ਦਾ ਇਹਦੇ ਵਿੱਚ ਬਣ ਕੇ ਤਿਆਰ ਹੋ ਗਿਆ ਹਨਾ।
ਛੱਲੀ ਬਈ ਪੂਰੀ ਜ਼ਬਰਦਸਤ, ਮੰਨ ਲਾ ਛੱਲੀਆਂ ਦੋ ਦੋ ਆ, ਪਰ ਤਿਆਰ ਇੱਕ ਵਧੀਆ ਟੌਪ ਦੀ ਆ।
ਹਾਂ, ਟਾਂਡਾ ਦੇਖੋ, ਤੁਹਾਨੂੰ ਮੈਂ ਇੱਕ ਟਾਂਡਾ ਦਿਖਾਉਣਾ ਆਪਾਂ, ਮੇਨ ਹੁੰਦਾ ਨਾ ਵੀ ਇਹ ਵੀ ਚੀਜ਼।
ਤੇ ਸਾਰੇ ਦੇ ਸਾਰੇ ਟਾਂਡਿਆਂ ਦੀ ਬਈ ਐਰਜੀ ਗਰੋਥ ਆ, ਐ ਨਹੀਂ ਵੀ ਕੋਈ ਇੱਕ ਅੱਧਾ ਟਾਂਡਾ ਆਪਾਂ ਦਿਖਾ ਦਈਏ, ਵਿੱਚ ਵੜ ਕੇ ਕੋਈ ਆ ਕੇ ਚੈੱਕ ਕਰ ਸਕਦਾ।
ਹੂੰ ਹਾਂ ਠੀਕ ਹੈ ਬਾਈ।
ਪੂਰੀ ਐਨ ਟੌਪ ਦਾ ਕੰਮ ਹੀ ਆ। ਮੰਨ ਲਾ ਆ ਮੇਰਾ ਹੱਥ ਵੀ ਨਹੀਂ ਜਾਂਦਾ, ਮੇਰੀ 6 ਫੁੱਟ ਦੇ ਕਰੀਬ ਆ ਹਾਈਟ, ਫਿਰ ਵੀ ਇਹ ਇਦੋਂ ਉੱਤੇ ਹੀ ਆ।
ਹਾਂ, ਉਹ ਉੱਪਰ ਆ ਹਨਾ ਬਾਈ।
ਤੇ ਚਾਰ ਚੁਫੇਰੇ ਬਈ ਨਿਗਾਹ ਮਰਵਾ ਦਿਆ ਤੇ ਹੋਰ ਵੀ ਛੱਲੀਆਂ ਆਪਾਂ ਇਹ ਨਹੀਂ ਵੀ ਕੋਈ ਇੱਕ ਅੱਧੀ ਦਿਖਾਤੀ ਛੱਲੀ ਹਨਾ ਤੋੜ ਕੇ।
ਹੂੰ ਠੀਕ ਹੈ ਬਾਈ।
ਤੇ ਆ ਸਾਰੀਆਂ ਛੱਲੀਆਂ ਦੇ ਇੱਥੋਂ ਲੈ ਕੇ ਮੰਨ ਲਾ ਵੀ ਗਿੱਠੋਂ ਉੱਤੇ ਹੀ ਆ ਕੰਮ।
ਹੂੰ ਦਾਣੇ ਦੇਖੋ ਦੋਸਤੋ ਤੁਸੀਂ, ਬਹੁਤ ਟੌਪ ਦੀ ਜਿਹੜੀ ਮੱਕੀ ਆ ਬਾਈ ਤਿਆਰ ਹੋਈ ਆ।
ਆ ਦਾਣੇ ਦੇਖ ਲਓ ਤੁਸੀਂ, ਆਹ ਦੇਖ ਲਓ, ਆਹ ਛੱਲੀਆਂ ਮੰਨ ਲਾ ਵੀ ਬਈ ਕਿਸੇ ਕੋਈ ਘਾਟ ਹੀ ਨਹੀਂ ਹੈਗੀ। ਨਾਲੇ ਨਾ ਬਈ ਇਹ ਬਹੁਤ ਘੱਟ ਰੇਹ ਤੇ ਸਪਰੇ, ਜਿਵੇਂ 2 ਤੋਂ 2.5 ਕੁ ਗੱਟੇ ਯੂਰੀਆ ਪਈ ਆ ਇਹਦੇ ਚ, 2 ਸਪਰੇਹਾਂ ਨਾਰਮਲ, ਇੱਕ ਤਾਕਤ ਤੋਂ ਕਰੀ ਸੀ ਬਸ।
ਅੱਛਾ ਬਾਈ,
ਤੇ
ਕੋਈ ਬਾਹਲਾ ਰੇ ਸਪਰੇ ਵੀ ਨਹੀਂ ਹੋਇਆ ਬਾਈ।
ਹਾਂ ਬਾਈ, ਕੁਝ ਵੀ ਨਹੀਂ ਪਾਇਆ, ਮੰਨ ਲਾ ਨਾ ਇਹ ਤੇ ਕੱਖਾਂ ਵਾਲੀ ਸਪਰੇਅ ਕਰੀ ਆ।
ਠੀਕ ਹੈ।
ਤੇ ਮੰਨ ਲਾ ਜਮਾ ਆਰਗੈਨਿਕ ਹੀ ਆਪਾਂ ਵਾਹਣ ਨੂੰ ਕਰੀ ਜਾਂਦੇ ਆ ਜੀ।
ਹੌਲੀ ਹੌਲੀ ਕਰ ਰਹੇ ਹੋ।
ਹਾਂਜੀ, ਤੇ ਇਹਦੇ ਵਿੱਚ ਝੋਨੇ ਦੀ ਪਰਾਲੀ ਸਾਰੀ, ਸਾਰੀ ਕਣਕ ਦੀ, ਕਦੇ ਅੱਗ ਨਹੀਂ ਲਾਈ ਆਪਾਂ।
ਅੱਗ ਨਹੀਂ ਲਾਈ ਬਾਈ ਕਦੇ ਵੀ? ਆਹ ਬਾਈ ਤੁਸੀਂ ਬਹੁਤ ਸੋਹਣੀ ਗੱਲ ਕਰੀ ਆ।
ਬਿਲਕੁਲ ਬਾਈ, ਹੈਪੀ ਸੀਡਰ ਨਾਲ ਬੀਜੀ ਸੀ ਤੇ ਲੋਕ ਤਾਂ ਕਰਦੇ ਸੀ ਝੇਡਾਂ, ਪਰ ਐਨ ਦਾਤਾ ਨੇ ਕਿਰਪਾ ਕਰੀ ਕਿ ਕਣਕ ਬਹੁਤ ਟੌਪ ਦੀ ਹੋਈ ਬਾਈ।
ਠੀਕ ਹੈ।
ਸਾਰੀਆਂ ਵੀਡੀਓ ਕੋਈ ਬੰਦਾ ਆ ਕੇ ਦੇਖੂ ਆਪਣੇ ਕੋਲੇ।
ਹਾਂ।
ਤੇ ਮੰਨ ਲਾ ਪਰਾਲ ਐਡਾ ਐਡਾ ਸੀ, ਪੀਲੀ ਪੂਸਾ ਦਾ ਸਭ ਨੂੰ ਪਤਾ, ਐਡਾ ਐਡਾ ਝੋਨਾ ਸੀਗਾ ਤੇ ਸਾਰਾ ਉਵੇਂ ਜਿੱਕਰੀ ਹੈਪੀ ਸੀਡਰ ਲੰਘਾਤੀ ਸੀ ਵਿੱਚ ਦੀ।
ਠੀਕ ਹੈ ਬਾਈ। ਹਾਂ। ਅੱਛਾ, ਪੂਰੀ ਵਧੀਆ ਹੋਈ ਬਾਈ?
ਪੂਰੀ ਵਧੀਆ, ਪਰ ਕਣਕ ਜ਼ੋਰ ਲੱਗਦਾ ਸੀ ਕਣਕ ਦਾ, ਕੋਈ ਪਰਾਲ ਬਹੁਤ ਸੀਗਾ ਤੇ ਪਰ ਐ ਸਿਰਾ ਹੋ ਗਿਆ ਕੰਮ।
ਹਾਂ। ਠੀਕ ਹੈ।
ਹਾਂ।
ਤੇ ਲੈ ਵੀ ਦੋਸਤੋ, ਮੱਕੀ ਬਾਈ ਬਿਲਕੁਲ ਤਿਆਰ ਆ। ਆਹ ਦੇਖੋ, ਅੱਛਾ ਆਹ ਛੱਲੀ ਖੋਲੀ ਬਾਈ, ਉਹ ਛੱਲੀ ਖੋਲੋ ਮਾੜੀ ਜੀ, ਉਹ ਆਹ ਸਾਹਮਣੇ ਇੱਧਰਲੇ ਪਾਸੇ ਵਾਲੇ ਬਾਈ ਆਹ ਸੀਗੀ।
ਇੱਧਰ ਆ ਚਾਰ ਸਵੇਰੇ
ਲੈ ਤੁਹਾਨੂੰ ਵੀ ਆਪਾਂ ਲਾਈਵ ਵੀ ਦਿਖਾ ਦਿੰਨੇ ਆ ਬਾਈ, ਠੀਕ ਆ। ਛੱਲੀ ਬਾਈ ਖੋਲ ਰਿਹਾ ਹੈਗਾ।
ਸਭ ਛੱਲੀਆਂ ਸੁੱਲੀਆਂ ਦਾ ਬਈ ਜਮਾ ਰਿਕਾਰਡ ਤੋੜਿਆ, ਜਿੰਨੀਆਂ ਮਰਜ਼ੀ ਖਿਲਾ ਲਓ, ਇਹ ਨਹੀਂ ਵੀ ਕੋਈ ਕਿਸੇ ਚ ਦਾਣਾ ਨਹੀਂ, ਕੋਈ ਕਿਸੇ ਪਾਸੋਂ ਸੜੀ ਆ ਛੱਲੀ ਹਨਾ।
ਲਓ ਜੀ। ਹਾਂ।
ਤੇ ਐਨ ਵਧੀਆ ਹਰੀ ਕਚਾਰ ਖੜੀ ਹੈਗੀ ਤੇ ਮੰਨ ਲਾ ਪੂਰੀ ਸੇਵਾ ਨਾਲ ਪਾਲੀ ਹੋਈ ਆ ਮੱਕੀ।
ਬਹੁਤ ਕਮਾਲ ਦੀ ਆ ਬਾਈ। ਠੀਕ ਹੈ ਬਾਈ।
ਤੇ ਬਾਕੀ ਬਈ ਆਪਣਾ ਜੇ ਇਹਦਾ ਵਧੀਆ ਰੇਟ ਰੂਟ ਮਿਲਿਆ ਤਾਂ ਆਪਾਂ ਸੇਲ ਕਰਾਂਗੇ, ਨਹੀਂ ਇੱਧਰ ਥਾਂ ਦਿਖਾ ਦਿਓ ਆਪਣਾ, ਪਿੱਟ ਨੂੰ ਰੱਖਿਆ ਵਾ ਡੰਗਰਾਂ ਨੂੰ। ਇਹ ਆਪਦੇ ਲਈ ਬੀਜੀ ਸੀ ਆਪਾਂ, ਅੱਜ ਵੀ ਆਪਦੇ ਲਈ ਆ, ਪਰ ਜੇ ਵਧੀਆ ਰੇਟ ਰੂਟ ਮਿਲੂ ਤਾਂ ਆਪਾਂ ਸੇਲ ਵੀ ਕਰ ਦਾਂਗੇ, ਨਹੀਂ ਇਹ ਮੰਨ ਲਾ ਵੀ ਚਾਰ ਆਪ ਹੀ ਪਾਉਣਾ ਹੈ।
ਠੀਕ ਹੈ ਬਾਈ। ਆਪਦੇ ਲਈ ਬੀਜੀ ਸੀਗੀ। ਠੀਕ ਹੈ। ਲੈ ਵੀ ਇਹ ਰਾਸ਼ੀ ਵਾਲਿਆਂ ਦੀ 30 33 ਆ। ਆ ਮੈਨੂੰ ਲੱਗਦਾ ਬਾਈ 8 ਫੁੱਟ ਦੇ ਆਸੇ-ਪਾਸੇ ਕੱਦ ਹੋਊ ਹਨਾ ਇਹਦਾ।
ਹਾਂ ਹਾਂ ਬਈ, ਆਹ ਦੇਖ ਲਓ ਕੱਦ 6 ਦੇ ਤਾਂ ਮੇਰੇ ਹੀ ਆ, 6 ਤੋਂ ਆ ਟੱਪੇ ਹੀ ਖੜਾ ਕੰਮ।
ਹਾਂ, ਕਿਆ ਬਾਤ ਆ ਬਾਈ। ਬਾਈ ਬਹੁਤ ਜਾਣੀ ਕਿ ਤੁਸੀਂ ਜਦੋਂ ਤੁਸੀਂ ਇੱਥੇ ਆ ਕੇ ਦੇਖੋਗੇ ਨਾ ਬਾਈ ਮੱਕੀ, ਤਾਂ ਤੁਹਾਨੂੰ ਆਟੋਮੈਟਿਕ ਲੱਗੂ ਵੀ ਯਾਰ ਹਾਂ ਇਹ ਚੀਜ਼ ਸਾਨੂੰ ਲੈਣੀ ਚਾਹੀਦੀ ਆ।
ਤੇ ਬਈ ਲੀਹਾਂ ਲੂਹਾਂ ਸਾਰੇ ਵਾਹਣ ਦੇ ਵਿੱਚ ਬਣੀਆਂ ਵੀਆਂ, ਮੰਨ ਲਾ ਵੀ ਕੋਈ ਲੀਹ ਲੂ ਬਣਾਉਣ ਦੀ ਲੋੜ ਨਹੀਂ।
ਠੀਕ ਆ ਬਾਈ।
ਹਾਂ, ਚਾਰ ਚੁਫੇਰੇ ਮੱਕੀ ਇੱਕੋ ਜੀ ਆ, ਇਹ ਨਹੀਂ ਵੀ ਇੱਥੇ ਚੰਗੀ ਆ ਉੱਧਰ ਮਾੜੀ ਆ, ਸਾਰੀ ਮੱਕੀ ਐਨ ਵਧੀਆ ਹਰੀ ਕਚਾਰ ਬਹੁਤ ਟੌਪ ਦੀ ਆ, ਕੋਈ ਸੁੰਡੀ ਕੀੜਾ ਨਹੀਂ, ਕੀ ਕਹਿਣਾ, ਕੋਈ ਮਾੜਾ ਮੋਟਾ ਕਿਤੇ ਹੋਵੇ ਤੇ ਵਧੀਆ ਐਨ ਓਕੇ ਦੀ ਰਿਪੋਰਟ ਆ ਕੰਮ।
ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, ਮੱਕੀਆਂ ਵੈਸੇ ਹੀ ਇਸ ਵਾਰ ਘੱਟ ਨੇ, ਤੇ ਵੀ ਜੇ ਕਿਸੇ ਨੂੰ ਚਾਹੀਦੀ ਆ ਬਾਈ ਤਾਂ ਬਾਈ ਨਾਲ ਤੁਸੀਂ ਕਰ ਲਿਓ ਸੰਪਰਕ, ਠੀਕ ਹੈ ਜੀ। ਤੇ ਟੌਪ ਦੀ ਮੱਕੀ ਆ ਬਾਈ।
ਕੋਈ ਕੱਖ ਪੱਠਾ ਨਹੀਂ ਬਈ ਵਿੱਚ, ਬਸ ਆਹ ਸਾਈਡਾਂ ਸੂਡਾਂ ਤੇ ਜਿੱਥੇ ਵੱਢੀ ਆ ਨਾ ਝੋਨਾ ਝਾਨਾ ਜਿਹਾ ਹੋਇਆ, ਵਿੱਚ ਕੱਖ ਵੀ ਹੈ ਨਹੀਂ ਇਹਦੇ ਨਦੀਨ, ਬਿਲਕੁਲ ਐਨ ਸਾਫ਼ ਆ।
ਹਾਂ, ਠੀਕ ਹੈ ਬਾਈ।
ਹਾਂ,
ਲੈ ਵੀ ਦੇਖੋ ਤੁਸੀਂ ਉਹ ਦੂਰ ਤੱਕ ਨਿਗਾਹ ਮਾਰੋ, ਜਮਾਂ ਬਾਈ ਇੱਕੋ ਜਿਹਾ ਕੱਦ ਆ ਹਨਾ ਸਾਰੀ ਮੱਕੀ ਦਾ। ਤੇ ਜਿਹੜੀ ਮੇਨ ਛੱਲੀ ਹੁੰਦੀ ਆ ਬਾਈ, ਛੱਲੀ 'ਚ ਦਾਣਾ ਪੂਰਾ ਗਾ। ਤੇ ਬਾਕੀ ਬਾਈ ਨਾਲ ਤੁਸੀਂ ਬਣਾ ਲਿਓ ਰੇਟ, ਠੀਕ ਹੈ ਜੀ। ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ ਗਾ। ਕੋਈ ਨੇੜੇ ਤੇੜੇ ਦੇ ਆਸੇ-ਪਾਸੇ ਕੋਈ ਮਿੱਤਰ ਪਿਆਰਾ ਕੋਈ ਚਾਹੁੰਦਾ ਹੋਵੇ ਬਾਈ ਇਹ ਚੀਜ਼ ਲੈਣੀ, ਤਾਂ ਬਾਈ ਤੁਹਾਨੂੰ ਟੌਪ ਦੀ ਹੈ ਜਿਹੜੀ ਮੱਕੀ ਉਹ ਬਾਈ ਕੋਲ ਇੱਥੇ ਖੜੀ ਆ। ਤੇ ਵਾਹਣ ਬੂਹਣ ਬਾਈ ਕਹਿੰਦਾ ਵੀ ਆਪਣੇ ਕੋਲੇ ਸਿਰਾ ਗਾ, ਤੇ ਉਹਦੇ ਕਰਕੇ ਆਪਾਂ ਨੂੰ ਰੇਹ ਸਪਰੇਅ ਵੀ ਘੱਟ ਪੈਂਦੀ ਆ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤਾਂ ਕਿ ਉਸ ਦੋਸਤ ਤੱਕ ਪਹੁੰਚੇ ਜਿਹਨੂੰ ਅਸਲ ਦੇ ਵਿੱਚ ਲੋੜ ਆ। Thank you ਬਾਈ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।